ਹਾਂਜੀ, ਮੈਂ ਤੁਹਾਡਾ ਆਪਣਾ Prem Singh duttal। ਤੇ ਰਾਤੀ ਆਪਾਂ ਦੁਖਨਿਵਾਰਨ ਸਾਹਿਬ ਪਟਿਆਲੇ ਤੋਂ ਚੱਲ ਕੇ ਪਹੁੰਚੇ ਸੀ ਫਤਿਹਗੜ੍ਹ ਸਾਹਿਬ। ਤੇ ਇਹ ਆਪਣੀ ਰਿਹਾਇਸ਼ ਤੇ ਅਟੈਚ ਬਾਥਰੂਮ। ਇੱਥੇ ਰੁਕ ਕੇ ਹੁਣ ਆਪਾਂ ਚੱਲਦੇ ਹਾਂ ਅੱਗੇ ਮੋਰਿੰਡਾ, ਤੇ ਮਿਲਦੇ ਹਾਂ ਜੀ ਆਪਾਂ ਰਸਤੇ ਦੇ ਵਿੱਚ। ਜੁੜੇ ਰਹੋ, ਚੈਨਲ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਚਾਰ ਗੁੰਬਦ। ਕਹਿੰਦੇ ਸ਼ੇਖ
ਇਸ ਸਾਈਡ ਤੇ ਬਣਿਆ ਹੋਇਆ ਜੀ ਜੋੜਾ ਘਰ ਹੈ, ਇਕੱਠੇ ਘਰ, ਤੇ ਸਾਹਮਣੇ ਦੇਗ, ਜਿੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਹੈ। ਇੱਥੋਂ ਦੇਗ ਪ੍ਰਸ਼ਾਦ ਲੈ ਕਰਕੇ ਤੁਸੀਂ ਜਾ ਸਕਦੇ ਹੋ ਜੀ। ਸਾਹਮਣੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਫਤਿਹਗੜ੍ਹ ਸਾਹਿਬ।
ਤੇਰਾ ਭੇਦ ਨਹੀਂ ਜਾਣਦਾ, ਭੇਦ ਨਹੀਂ ਜਾਣਦਾ।
ਗੁਰੂ ਘਰ ਦਾ ਇਤਿਹਾਸ ਇੱਥੇ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੋ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇਸ ਸਥਾਨ ਤੇ ਨੀਹਾਂ ਵਿੱਚ ਚਿਣਿਆ ਗਿਆ। ਤੇ ਗੁਰੂ ਘਰ ਦਾ ਬਾਹਰੀ ਦ੍ਰਿਸ਼ ਸਾਹਮਣੇ ਤੁਸੀਂ ਦੇਖ ਰਹੇ ਹੋ ਡਿਉਢੀ।
ਜਿਹਦੇ ਅੰਦਰ ਰਸ ਵਰਤ ਗਿਆ। ਅੱਜ ਬਾਣੀ ਵਿੱਚ ਆਵਾਜ਼ ਆ ਰਹੀ ਹੈ ਕਿ ਮਾਂ ਨੂੰ ਧੰਨ ਕਿਹਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਾਂ ਨੇ ਸਮਾਂ ਸੰਭਾਲ ਲਿਆ ਤੇ ਸ਼ੱਕਰ ਰੱਖ ਦੇਣੀ ਕੌਲੀ ਚ ਪਾ। ਜਦੋਂ ਭਗਤ ਕਬੀਰ ਨੇ ਅੱਲਾ ਤਾਲਾ ਕਹਿਣਾ, ਖੁਦਾ ਦੀ ਖੁਦਾ ਦੀ ਬੰਦਗੀ ਕਰਨੀ, ਕਹਿੰਦਾ ਮਾਂ ਸ਼ੱਕਰ।
ਇਹ ਹੈ ਜੀ ਠੰਡਾ ਬੁਰਜ, ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ। ਇੱਧਰ ਬਣੀ ਹੋਈ ਹੈ ਜੀ ਪਾਰਕ, ਸੰਗਤਾਂ ਦੇ ਆਰਾਮ ਫਰਮਾਉਣ ਵਾਸਤੇ ਯਾਦਗਾਰੀ। ਇੱਕ ਇੱਥੇ ਗਿਲਾਸ ਵੀ ਬਣਾਇਆ ਹੋਇਆ, ਉਹ ਗਲਾਸ। ਇੱਧਰ ਚੱਲਦੀ ਹੈ ਜੀ ਕਾਰ ਸੇਵਾ ਸਰੋਵਰ ਸਾਹਿਬ ਦੀ।
ਸੰਗਤਾਂ ਸੇਵਾਵਾਂ ਦੇ ਵਿੱਚ ਯੋਗਦਾਨ ਪਾ ਰਹੀਆਂ ਨੇ। ਇੱਥੇ ਲਿਖਿਆ ਹੈ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ। ਜਿਹੜੇ ਗਲਾਸ ਦੀ ਆਪਾਂ ਗੱਲ ਕਰਦੇ ਸੀ, ਉਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਉਹ ਪਾਰਕ ਬਣਿਆ ਹੋਇਆ ਤੇ ਉਹਨਾਂ ਦੀ ਯਾਦ ਵਿੱਚ ਇਹ ਯਾਦਗਾਰੀ ਗੇਟ ਵੀ ਬਣਿਆ ਹੋਇਆ, ਜਿਨ੍ਹਾਂ ਨੇ ਆਪਣਾ ਸਭ ਕੁਛ ਕੁਰਬਾਨ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਉਣ ਦੀ ਸੇਵਾ ਨਿਭਾਈ। ਆਪਾਂ ਚੱਲਦੇ ਹੋਇਆਂ ਮੋਰਿੰਡੇ ਤੋਂ ਹੁੰਦੇ ਹੋਏ ਆਪਾਂ ਪਹੁੰਚੇ ਹਾਂ ਜੀ ਰੂਪਨਗਰ, ਰੋਪੜ। ਮੋਰਿੰਡਾ ਤੇ ਰੋਪੜ ਦਾ ਇਤਿਹਾਸ ਤੁਸੀਂ ਮੇਰੇ ਨਾਲ ਮੇਰੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਵੀ ਜਿਹੜੀ ਯਾਤਰਾ ਕੀਤੀ ਆ, ਉਹਦੇ ਵਿੱਚ ਸਾਰਾ ਇਤਿਹਾਸ ਮੁਕੰਮਲ ਤੌਰ ਤੇ ਉਹ ਚੈਨਲ ਦੇ ਉੱਤੇ ਪਿਆ ਹੋਇਆ। ਤੇ ਆਪਾਂ ਚੱਲ ਰਹੇ ਹਾਂ ਜੀ ਭਾਖੜਾ ਨਹਿਰ ਦੇ ਕੰਢੇ ਤੇ। ਸੋਹਣੇ ਸੋਹਣੇ ਇੱਧਰ ਦੇ ਜਿਹੜੇ ਦ੍ਰਿਸ਼ ਹੈ, ਉਹ ਫਿਲਮਾ ਰਹੇ ਹਾਂ ਤੁਹਾਡੇ ਨਾਲ।
ਕਿੰਨਾ ਘੈਂਟ ਵਿਊ ਬਣਦਾ ਇੱਥੋਂ।
ਆਹ ਸਮਾਂ ਆਇਆ ਜਦੋਂ ਸਾਹਮਣੇ ਲੱਗੀਆਂ ਹੋਈਆਂ ਸੀ ਖਜੂਰਾਂ ਤੇ ਉਹ ਪਿੰਡਾਂ ਵਾਲੀ ਆਦਤ ਸਾਨੂੰ ਮਜਬੂਰ ਕਰ ਗਈ, ਖਜੂਰਾਂ ਦੇ ਵੱਟੇ ਮਾਰ ਕੇ ਫਿਰ ਖਜੂਰਾਂ ਖਾਧੀਆਂ। ਉਸ ਤੋਂ ਬਾਅਦ ਆਹ ਸਾਹਮਣੇ ਹੈ ਜੀ ਉਸੇ ਨਹਿਰ ਦਾ ਚੱਕਰ। ਇੱਥੇ ਪਿੰਡ ਨਾਲ ਚਾਹ ਦਾ ਲੰਗਰ ਛਕ ਕੇ ਫਿਰ ਆਪਾਂ ਚੱਲਦੇ ਅੱਗੇ। ਆਹ ਸਾਹਮਣੇ ਕ੍ਰੋਸਿੰਗ ਆਈ ਹੈ ਜੀ ਭਾਖੜਾ ਨਹਿਰ ਦੇ, ਥੱਲੋਂ ਦੀ ਜਾਂਦੀ ਹੈ ਨਦੀ, ਨਦੀ ਕਹਿ ਲਓ, ਦਰਿਆ ਕਹਿ ਲਓ, ਪਾਣੀ ਦਾ ਵਹਿਣ ਥੱਲੋਂ ਦੀ ਆ, ਉੱਤੋਂ ਦੀ ਆਹ ਜਿਹੜੀ ਭਾਖੜਾ ਜਾਂਦੀ ਹੈ, ਇਹਦੇ ਵਿੱਚ ਵੀ ਇਹਨੂੰ ਕ੍ਰੋਸ ਕਰਕੇ ਪਾਣੀ ਨੂੰ ਜਗ੍ਹਾ ਦਿੱਤੀ ਹੋਈ ਹੈ।